ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਜੀ ਅੱਜ ਪ੍ਰਾਹੁਣੇ ਆਏ ਨੇ ਫੇਰ, ਤੇ ਇੱਧਰ ਤਾਇਆ ਜੀ। ਤੇ ਤੁਸੀਂ ਸ਼ਾਇਦ ਇਹਨਾਂ ਨੂੰ ਕਪੱਤੀ ਦੇ ਨਾਂ 'ਚ ਵੇਖਿਆ ਵੀ ਹੋਏ। ਲੋ ਜੀ, ਖਾਸ ਮਹਿਮਾਨ ਪਹੁੰਚ ਗਏ ਨੇ। ਹੋਰ ਬਾਬਾ ਜੀ, ਠੀਕ ਠਾਕ? ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ। ਸਾਡੇ ਕੈਨੇਡਾ ਅਮਰੀਕਾ ਵਾਲੇ ਵੇਖਣਗੇ ਤੁਹਾਡੇ ਵਲੋਗ ਸਾਡੇ।
ਇਹ ਕੈਨੇਡਾ ਅਮਰੀਕਾ ਤੋਂ ਹੀ ਅਸੀਂ ਸਮਾਨ ਲੈ ਕੇ ਆਏ ਆ।
ਹੁਣ ਕਾਕੇ ਦੇ ਭੂਆ ਚੱਲੀਆਂ ਨੇ।
ਕਿੰਨੀਆਂ ਭੂਆ?
ਹੈਂ?
ਮੈਂ ਘਰ ਵਾੜਨ ਜਾ ਕੇ। ਬਾਏ।
ਤੇ ਕਿਹੜੀ ਕਿਹੜੀ ਕੰਟਰੀ ਲੱਗਾ ਸੂਟ ਆਉਣਾ?
ਜਰਮਨ।
ਹੈਂ?
ਜਰਮਨ।
ਉਹ ਕੀ ਪਾਉਂਦੇ ਆ ਗਰਮ ਡਰੈਸਾਂ ਪਾ ਕੇ, ਥੱਲੇ ਉਹਨਾਂ ਨੇ ਕੁਛ ਨਹੀਂ ਪਾਇਆ ਹੁੰਦਾ।
ਜਰਮਨ ਆਉਣ ਲੱਗਾ। ਕੱਲੀ ਆ ਪੂਰੀ ਕੋਈ ਡਰੈਸ ਵੇਖ ਕੱਲੀ। ਬੜਾ, ਮੈਂ ਬੜਾ ਸੋਹਣਾ ਚਮਕਦੀ, ਕਹਿੰਦੀ ਮੈਂ ਬੜਾ ਸੋਹਣਾ ਚਮਕਦੀ।
ਹਾਂਜੀ, ਇਹ ਦੱਸੋ ਵੀ ਕਿੱਦਾਂ ਦਾ ਲੱਗਾ ਕਾਕਾ ਤੁਹਾਨੂੰ?
ਬਹੁਤ ਸੋਹਣਾ।
ਸੋਹਣਾ ਵਾ? ਤੇ ਕਿਹਦੇ ਵਰਗਾ ਵਾ?
ਇਹ ਨਹੀਂ ਪਤਾ।
ਪਤਾ ਲੱਗਣ ਡਿਆ ਜਿਹੜਾ।
ਇਹ ਨਹੀਂ ਪਤਾ ਹਜੇ ਕਿਹਦੇ ਵਰਗਾ।
ਤੇ ਬਾਕੀ ਇਹ ਵਲੋਗ ਜਿਹੜਾ ਵਾ ਕਿੱਥੇ ਆ ਜਵਾਈ ਸਾਡਾ? ਸਪੇਨ?
ਜਰਮਨ।
ਹੈਂ? ਜਰਮਨ ਵਾ?
ਤੈਨੂੰ ਇਹ ਵੀ ਨਹੀਂ ਪਤਾ।
ਉਹ ਮੈਨੂੰ ਪਤਾ ਹੀ ਨਹੀਂ ਯਾਰ। ਤੇ ਵਲੋਗ ਜਾਣਾ ਚਾਹੀਦਾ ਉੱਥੇ ਤੱਕ। ਠੀਕ ਆ?
ਮੈਂ ਲਿੰਕ ਪਾ ਦਾਂਗੀ ਨਾ।
ਹਾਂ, ਸਹੀ ਆ। ਬਾਕੀ ਆ ਮੇਰੇ ਪੁੱਤ ਨੂੰ ਮਿਲਣ ਆਏ ਨੇ ਅੱਜ।
ਅੱਜ ਭੂਆ ਹੀ ਭੂਆ ਇਕੱਠੀਆਂ ਹੋਈਆਂ ਨੇ।
ਪ੍ਰਾਹੁਣੇ ਸਾਡੇ ਦੀਆਂ ਜਿਹੜੀਆਂ ਭੂਆ ਦੀਆਂ ਨੂੰਹਾਂ, ਉਹ ਸਾਰੇ ਵਹਿੰਦੇ ਆ।
ਇਹ ਕੌਣ ਈ?
ਆਹ ਕੀ ਚੱਲਿਆ ਆ ਹੁਣ?
ਭੂਆ ਇਕੱਠੀਆਂ ਹੋਈਆਂ ਨੇ, ਭੂਆ ਸਾਰੀਆਂ।
ਹੈਂ?
ਸਾਰੀਆਂ ਭੂਆ ਇਕੱਠੀਆਂ ਹੋਈਆਂ ਨੇ।
ਆਹੋ।
ਬੜਾ ਚੱਲਿਆ ਆ ਓਏ।
ਅੱਜ ਭੂਆ ਭੂਈ ਚੱਲਣ ਡਿਆ ਇੱਥੇ, ਭੂਆ ਭੂਈ।
ਕਿੱਥੇ ਬਣ ਗਿਆ ਇਹ? ਕਿੱਥੇ ਬਣਦਾ ਏ?
ਗੂਗਲ ਤੋਂ।
ਅੱਛਾ।
ਕੀ ਬਣਦਾ?
ਕੰਪਿਊਟਰ ਵਿੱਚ ਫਿਰ ਕੰਪਿਊਟਰ ਤੋਂ ਬਣਦਾ।
ਹਾਂਜੀ।
ਕੀ ਬਣਦਾ?
ਨਹੀਂ ਕਰਨਾ ਚਾਹੀਦਾ।
ਕੀ ਬਣਦਾ?
ਕਿੱਦਾਂ? ਓਕੇ ਰਿਪੋਰਟ ਓਏ।
ਟਰੈਕਟਰ।
ਆਂਦਾ ਸਿੱਧੇ ਹੋ ਕੇ ਬਹਿ ਜਾ, ਚਾਪਾ ਵੜ ਗਈ ਚਾਪਾ।
ਮੈਨੂੰ ਆਂਦੀ ਉਹ ਭੋਲਾ ਬਾਹਰ ਖਲੋਤੀ ਹੈ ਤੇ 10 ਰੁਪਏ ਦੇ 5 5। ਫੋਨ ਫੜਾ ਕੇ, ਫੋਨ ਦੇ ਪਿੱਛੇ ਹੁੰਦੇ ਆ।
ਐਡਾ ਹੀ ਸ਼ੈਤਾਨ।
ਦੁਪਹਿਰ ਨੂੰ ਜਿੱਥੇ ਵੀ ਧੁੱਪ ਲੱਗੀ ਨਾ, ਦੋਵੇਂ ਜਣੇ ਬਾਹਰ ਖਲੋ ਕੇ ਨਾ ਸਕੀਮ ਲਾਉਂਦੀਆਂ, ਕਿੱਥੋਂ ਹੁਣ ਕੀ ਕਰੀਏ।
ਸਾਡੇ ਘਰ ਆਈ, ਮੰਮਾ ਤੇਲ ਲਾ ਦੇ, 5-5 ਰੁਪਏ ਦੇ ਦੀ, ਮੰਮਾ
ਤੇਲ ਲਾ ਦੇ ਮੇਰੇ ਸਿਰ 'ਚ, 5-5 ਰੁਪਏ ਦੇ ਦੇ।
5-5 ਰੁਪਏ ਦੇ ਦੇ।
ਨਹੀਂ, ਉਹ ਇਹ ਆਪਣਾ ਕਿਤੇ ਜਰਮਨ ਤੇ ਸਪੇਨ ਕੌਣ ਆ?
ਕੋਈ ਵੀ ਨਹੀਂ।
ਤੇ ਭੋਲੂ ਕਿੱਥੇ ਆ?
ਜਰਮਨ।
ਅੱਛਾ, ਉਹ ਵੀ ਜਰਮਨ। ਅੱਛਾ, ਦੋਵੇਂ ਜਰਮਨ ਆ। ਠੀਕ ਆ, ਠੀਕ ਆ।
ਇਹ ਭਰਾਵਾ ਜਰਮਨ ਵਾਲੀ ਫੈਮਿਲੀ ਬੈਠੀ ਹੋਣ ਆਣ ਕੇ। ਕੰਮ ਮੋਟੇ ਨਾ ਕੱਢਿਆ ਅੱਜ।
ਪਾ ਕੇ ਆਊਗਾ ਭੋਲੂ ਜਰਾ ਨਾ।
ਹੈਂ?
ਅਸੀਂ 10 ਰੁਪਏ ਵਾਲੀ ਕਿੱਟ ਨਹੀਂ ਲੈ ਕੇ ਆਏ। ਦੂਜੀ ਕਿੱਟ ਲਿਆਂਦੀ ਹੈ ਜੀ।
ਚਲੋ ਭਰਾ, ਇੱਦਾਂ ਰੌਣਕਾਂ ਲੱਗੀਆਂ ਰਹਿਣ।
ਉਹ ਨਾਨੀ ਦਾ ਉਧਾਰ ਚੱਲਦਾ ਦੁਕਾਨ ਤੇ, ਜਾ ਲੈ ਆਓ।
ਤੁਸੀਂ ਵੀ ਕਦੋਂ?
ਉਧਾਰ ਚੱਲਦਾ।
ਆਲੂ ਦੀ ਸਬਜ਼ੀ ਲੱਗੇ ਬਣਾਉਣ।
ਹੈਂ?
ਨਾਲੇ ਬਣਾਉਣ ਲੱਗੇ, ਨਾਲੇ ਲੈ ਚੱਲਾਂਗੇ ਨਾਲ।
ਮੇਰਾ ਵੀ ਸੱਚੀ ਬਹੁਤ ਦੁਕਾਨ ਤੇ ਕਰਦਾ ਨਾ ਥੋੜਾ ਬਹੁਤ ਜਾਂਦੀਆਂ।
ਚੱਲ ਜਾਣਾ ਅੱਜ? ਹੈਂ? ਹੁਣ ਕਾਕੇ ਦੀ ਭੂਆ ਚੱਲੀਆਂ ਨੇ।
ਕਿੰਨੀਆਂ ਭੂਆ?
ਹੈਂ?
ਇੱਧਰ ਨੂੰ ਆਪਣੇ ਨਾਲ ਚੁੱਕਣੇ।
ਤਿੰਨ ਭੂਆ ਨੇ ਤੇ ਇੱਕ ਭੈਣ ਆ।
ਭੈਣਾਂ ਬੜੀਆਂ ਸੁੱਖ ਨਾਲ।
ਭੈਣਾਂ ਬੜੀਆਂ।
ਹਿੱਲਣ ਲੱਗੀ ਹੈ। ਇੱਕ ਪਾਇਆ, ਇੱਕ
ਮੈਂ ਉਹਨੂੰ ਕਹਿਣਾ ਮੈਂ ਬਾਏ।
ਚਲੋ। ਆਹ ਕਿਹੜੀ ਕਿੱਥੇ ਮੇਰੀ ਬਾਂਹ ਨਾ ਲੱਗਣ ਦੀ।
ਸੁੱਟ ਲੈਣ ਜਾ ਕੇ ਉੱਥੇ। ਨਹੀਂ, ਘਰ ਮੈਂ ਗਿਆ ਹੈ। ਮੈਂ ਘਰ ਵਾੜ ਲੈਣ ਜਾ ਕੇ। ਬਾਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਜੀ ਅੱਜ ਪ੍ਰਾਹੁਣੇ ਆਏ ਨੇ ਫੇਰ। ਸਾਡੇ ਪੁੱਤ ਦਾ ਆਇਆ ਵਾ, ਤਾਈ ਆਈ ਹੈ, ਨਾਨੀ, ਆਪਣਾ ਦਾਦੀ ਤੇ ਭੈਣ ਤੇ ਇੱਧਰ ਤਾਇਆ ਜੀ। ਤੇ ਤੁਸੀਂ ਸ਼ਾਇਦ ਇਹਨਾਂ ਨੂੰ ਕਪੱਤੀ ਨਨਾਣ ਚ ਵੇਖਿਆ ਵੀ ਹੋਏ। ਹਨਾ? ਇਹ ਕਪੱਤੀ ਨਨਾਣ, ਕਪੱਤੀ ਨਨਾਣ ਤੇ ਉਹ ਬੈਠੀ ਐ ਆਪਣਾ ਸਿਰ ਸੁਰ ਬੰਨ੍ਹ ਕੇ। ਤੇ ਰੌਣਕਾਂ ਲਾਈਆਂ ਵਾ। ਹੋਰ ਸੁਣਾਓ?
ਵਧੀਆ।
ਠੀਕ ਠਾਕ ਹੈ? ਚੜ੍ਹਦੀ ਕਲਾ?
ਬਹੁਤ ਬਹੁਤ ਵਧੀਆ।
ਚਲੋ।
ਪਾਣੀ ਦਾ ਤੇ ਪਾਣੀ ਦਾ ਵੀ ਡਿਆ।
ਦੁੱਧ ਦੇ ਲਾ।
ਨਹੀਂ, ਨਹੀਂ, ਮਾੜਾ ਮੋਟਾ ਤੇ ਲਾਉਣੀ ਮੂੰਹ ਤੇ ਵੀ ਲੱਗਦਾ ਦਵਾਈਆਂ ਨਾਲ
ਆਪਣੇ ਹੀ ਪਿਆਈ ਤਾਂ ਉਹ ਚੰਗੀ ਰਹੇਗੀ।
ਆਹ ਚੰਗੀ।
ਦੂਜੇ ਨਾਲ ਵਿੱਚ ਲਾਈ।
ਹੋਰ ਦਾਦੀ?
ਜਿੰਨਾ ਆਪਣਾ ਦੁੱਧ ਲਿਆਏਗੀ ਨਾ, ਓਨੀ ਏਡੀ ਵੱਡੀ ਹੋਏਗੀ।
ਦਾਦੀ।
ਹਾਂਜੀ।
ਦੱਸੋ।
ਵਧੀਆ, ਵਧੀਆ। ਹੋਰ ਠੀਕ ਠਾਕ, ਵਧੀਆ ਭਾਈ।
ਠੀਕ ਠਾਕ?
ਹੋਰ ਠੀਕ ਠਾਕ, ਵਧੀਆ।
ਕੋਈ ਪਰੇਸ਼ਾਨੀ ਤਾਂ ਨਹੀਂ ਹੋਈ ਉਹ ਲੱਗੇ ਰਾਹ 'ਚ?
ਨਹੀਂ ਨਹੀਂ, ਕੋਈ ਨਹੀਂ ਆਈ।
ਬਸ ਤਾਂ ਦਰਿਆ ਦਾ ਜਿਹੜਾ ਪਾਣੀ ਬਹੁਤ ਚੜ੍ਹਿਆ ਪਿਆ ਸੀ।
ਨਾ ਨਹੀਂ, ਦਰਿਆ ਦਾ ਤਾਂ ਚਲੋ ਹਾਲ ਮਾੜਾ ਹੀ ਆ ਵਿਚਾਰੇ ਦਾ। ਨੁਕਸਾਨ ਬੜਾ ਹੋਇਆ ਐਤਕੀ, ਹੈ ਨਾ?
ਹਾਂਜੀ, ਹਾਂਜੀ।
ਬਾਕੀ ਜੋ ਲਿਖਿਆ ਕਰਮਾਂ 'ਚ।
ਓਏ, ਅੱਖਾਂ ਖੋਲ।
ਬਾਕੀ ਸਾਡੀ ਦਾਦੀ ਵੀ ਭਰਾ ਬਿਜੀ ਹੋਈ।
ਹੈਂ?
ਓਏ, ਸਾਡੀ ਦਾਦੀ ਵੀ ਬਿਜੀ ਹੋਈ।
ਹਾਂ। ਰੌਣਕਾਂ ਲੱਗੀਆਂ ਘਰ।
ਆਹੋ।
ਸਾਡੀ ਬੇਬੇ।
ਕਦੀ ਉਹਦੇ ਨਿੱਕਰ ਬਦਲ, ਕਦੀ ਦੁੱਧ ਪਿਆ, ਕਦੀ ਉਹਦਾ ਪਾਣੀ ਗਰਮ ਕਰ। ਜਿਹੜਾ ਫੇਰਾ ਤੋਰਾ ਹੀ ਹੁਣ ਉਹ ਮੁੱਕ ਜਾਣਾ ਵਾ।
ਕਿਉਂ ਮੁੱਕ ਜਾਣਾ? ਫੇਰਾ ਤੋਰਾ ਤਾਂ ਮੁੱਕ ਜਾਣਾ।
ਨਹੀਂ, ਜਿਹੜਾ ਜਾ ਕੇ ਆਪਣੀ ਭੈਣ ਕੋਲ ਬਹਿਣਾ ਘੰਟਾ ਘੰਟਾ, ਉਹ ਤਾਂ ਮੁੱਕੀ ਗਿਆ ਨਾ।
ਨਹੀਂ, ਉਹ ਵੀ ਹੋ ਜਾਣਾ ਵਾ, ਦੋ ਚਾਰ ਦਿਨ ਹੀ ਹੈ।
ਹੈਂ, ਦੋ ਚਾਰ ਦਿਨ। ਇਹ ਦੋ
ਨਹੀਂ, ਸਵਾ ਮਹੀਨਾ ਹੋ ਗਿਆ ਨਾ, ਉਹ ਤੋਂ ਬਾਅਦ ਆਪੇ ਸੈਟਿੰਗ ਹੋ ਜਾਣੀ।
ਹਾਂ, ਨਹੀਂ, ਇਹ ਦੋ ਚਾਰ ਦਿਨ ਵਾਲਾ ਕੰਮ ਨਹੀਂ, ਇਹ ਕੰਮ ਚ ਲੰਮਾ ਚੌੜਾ।
ਆਪੇ ਭੈਣ ਨੇ ਆ ਕੇ ਕੋਲ ਬਹਿ ਜਾਇਆ ਕਰਨਾ, ਨਾਲੇ ਪੋਤਰੇ।
ਨਹੀਂ, ਜਦੋਂ ਬੱਚੇ ਦਾ ਪਿਓ ਘਰੇ ਹੀ ਏ ਤੇ ਫੈਸਲਾ ਮੈਂ ਭੈਣਾਂ ਕੋਲ ਬਹਿ ਸਕਣੀ ਆ।
ਹਾਂਜੀ, ਹਾਂਜੀ।
ਮੈਨੂੰ ਕੀ ਏ?
ਨਾ, ਨਹੀਂ।
ਬੱਚਾ ਕਢਾਇਆ ਆਪਣੇ ਗੁੜੀਆ ਨੂੰ।
ਮੈਂ ਘੰਟਾ ਘੰਟਾ ਕੁ ਬਹਿ ਆਵਾਂਗੀ ਤੇ ਓਨਾ ਟਾਈਮ ਪਾਸ ਨਾ ਕਰੇਗਾ।
ਆਹੋ।
ਨਹੀਂ, ਉਹ ਤੇ ਕਰ ਹੀ ਲਵਾਂਗੇ ਇੰਨਾ ਕੁ ਤੇ।
ਬੱਚਿਆਂ ਨਾਲ ਵੀ ਕਰਨਾ ਚਾਹੀਦਾ ਟਾਈਮ ਪਾਸ।
ਨਹੀਂ, ਨਹੀਂ, ਇੰਨਾ ਕੁ ਤੇ ਕਰਾਂਗੇ ਭਰਾ।
ਚਲੋ ਏਦਾਂ ਹੀ ਹੈ, ਜਾਣਾ ਪੈਂਦਾ।
ਹੋਰ ਦਾਦੀ, ਤੁਹਾਡਾ ਕੀ ਕਰਨ ਡਿਆ ਇਹ? ਠੀਕ ਠਾਕ ਵਾ?
ਹੋਰ ਠੀਕ ਠਾਕ, ਵਧੀਆ।
ਮਾਦਲ ਟੱਬ ਵਾ? ਚਲੋ।
ਮਾਰਦਾ ਮਾਰਦਾ ਸੁੱਖ ਨਾਲ ਸਾਲ ਦਾ ਹੋ ਗਿਆ।
ਰੌਣਕਾਂ ਲੱਗੀਆਂ ਵਾ। ਲੋ ਜੀ, ਖਾਸ ਮਹਿਮਾਨ ਪਹੁੰਚ ਗਏ ਨੇ। ਹੋਰ ਭਾਜੀ, ਠੀਕ ਠਾਕ?
ਠੀਕ ਠਾਕ।
ਸਤਿ ਸ਼੍ਰੀ ਅਕਾਲ ਜੀ।
ਚੱਲ ਚਲੋ ਬਾਹਰ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਵੀ। ਹੋਰ ਸੁਣਾਓ? ਬਸ ਵਧੀਆ। ਗਿਫਟ ਲੈ ਕੇ ਆਏ? ਹਾਂਜੀ। Thank you ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਉਹ ਵੀ ਆ ਜਾਂਦਾ ਏ। ਬਣ ਗਿਆ? ਬਣਾ ਇੱਧਰ। ਜੀ। ਅੰਦਰ ਹੀ ਹੋ ਜਾ, ਕੋਈ ਨਹੀਂ ਖੈਰ।
ਪਾਪਾ ਭਾਈ ਫੋਨ ਕਰਕੇ ਬਾਅਦ ਚੋਂ ਗਾਲਾਂ ਕੱਢੇ ਤੇ ਵੀਡੀਓ ਕਾਹਤੋਂ ਬਣਾਈ?
ਹੈਂ?
ਨਾ ਨਾ, ਮੈਂ ਨਹੀਂ ਗਾਲਾਂ ਕੱਢਦਾ। ਮਾਮੇ ਆਪਣੇ ਵੱਡੇ ਦੇ ਬਣਾ ਲਾ।
ਨਹੀਂ ਨਹੀਂ, ਆ ਜਾਓ।
ਜ਼ਮਾਨੇ ਦਾ।
ਤੁਹਾਡੇ ਕੈਨੇਡਾ ਅਮਰੀਕਾ ਵਾਲੇ, ਕੈਨੇਡਾ ਅਮਰੀਕਾ ਵਾਲੇ ਵੇਖਣਗੇ ਤੁਹਾਡੇ ਵਲੋਗ ਸਾਡੇ।
ਇਹ ਕੈਨੇਡਾ ਅਮਰੀਕਾ ਤੋਂ ਹੀ ਅਸੀਂ ਸਮਾਨ ਲੈ ਕੇ ਆਏ ਆਂ।
ਆਹੋ।
ਠੀਕ ਆ, ਠੀਕ ਆ।
ਠੀਕ ਹੈ।
ਵੇਲੇ ਫਿਰ ਪਰਸ ਲੈ ਕੇ ਆਈ ਜਾ।
ਇੰਨੀ ਖੇਚਲ ਕਰਨ ਦੀ ਕੀ ਲੋੜ ਸੀ ਤੁਹਾਨੂੰ, ਦੱਸੋ?
ਆਹ ਵੀ ਲੈ ਕੇ ਆਏ ਆਂ।
ਆ ਨਾ ਤਾਂ ਭਾਜੀ ਅੰਦਰ। ਚਲੋ ਤੈਨੂੰ ਪਾ ਦਿੰਦੇ।
ਕਾਲਾ ਬਾਹਰ ਵੀ ਚਲਾ ਗਿਆ।
ਤੂੰ ਤੇ ਖੇਚਲ ਹੀ ਬੜੀ ਕਰ ਰਹੇ ਉਹਦੇ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਜੇ?
ਵਧੀਆ। ਰਾਤੀ ਇੱਥੋਂ ਮੁੜ ਕੇ ਗਿਆ ਮੈਂ ਮਾੜੀਓਂ।
ਇਹ ਆ ਜੀ ਸਾਡੇ ਮਾਮਾ ਜੀ, ਖਾਸ ਕਰਕੇ ਮੇਰੇ ਮਾਮਾ ਜੀ। ਹਾਂਜੀ। ਵੀਡੀਓ ਬਣ ਰਹੀ ਆ ਨਾ, ਬਣ ਰਹੀ ਆ। ਹੋਰ ਸੁਣਾਓ?
ਵਧੀਆ, ਵਧੀਆ।
ਤੇ ਕੱਦ ਤੁਹਾਡਾ ਪੂਰਾ ਵਾ, ਵੇਖ ਲਓ, 6-6 ਫੁੱਟ। ਮਾਮਾ, 6 ਫੁੱਟ ਕਿ 6 ਫੁੱਟ ਤੋਂ ਤਾਂਹ?
ਮੇਰਾ 6 ਫੁੱਟ 6 ਇੰਚ ਹੀ, ਮਤਲਬ ਆਹ ਇੱਕ ਲੱਤ ਛੋਟੀ ਜਿਹੀ ਤੇ ਫਿਰ ਥੱਲੇ ਉੱਤੇ ਹੁੰਦਾ ਸੀਗਾ।
ਅੱਛਾ, ਹੋਰ? ਮੈਂ ਤੈਨੂੰ
ਉਹ ਮੇਰੇ ਕਲਾਸ
ਬਾਹਰ ਤੇ ਆ ਯਾਰ ਤੂੰ। ਹੈਂ? ਨਹੀਂ ਫਿਰ? ਪੱਕੀ ਗੱਲ ਆ?
ਨੋ ਪਰਮਿਸ਼ਨ, ਨੋ ਪਰਮਿਸ਼ਨ।
ਪਰਮਿਸ਼ਨ ਤੇਰੀ ਕਿਉਂ? ਇੱਧਰ ਆ ਤੂੰ।
ਹਾਂਜੀ, ਚੁੰਨੀ ਮੇਰੀ ਆ।
ਦਰਦ ਹੁੰਦੀ ਆ, ਸਟੈਂਟ ਪਵਾਇਆ ਨਾ।
ਹਾਂ। ਨਹੀਂ, ਬਾਹਰ ਚਲੀਏ। ਚੰਗਾ ਜੀ ਫਿਰ ਭੈਣ ਜੀ। ਓਏ ਸ਼ਾਬਾਸ਼।
ਅਸੀਂ
ਜੱਗੇ।
ਜੀ, ਪ੍ਰਾਹੁਣੇ ਲੱਗੇ ਹੁਣ ਵਿਦਿਆ ਹੋਣ। ਚੰਗਾ ਜੀ।
ਬਣਾ ਦੇ। ਚੰਗਾ ਜੀ, ਓਕੇ ਜੀ, ਓਕੇ।
2 ਘੰਟੇ ਦਾ ਹੀ ਹੈ।
ਅਰੇ ਤੇ ਕੁੜੀ ਨਾਲ
ਫੋਟੋ ਹੀ ਨਹੀਂ।
ਆਹੋ, ਖਿਚਾਓ, ਖਿਚਾਓ।
ਇਹ ਆ ਜੀ ਸਾਡੇ ਪਾਪਾ ਜੀ ਦਸੂਹੇ ਤੋਂ, ਠੀਕ ਆ ਨਾ? ਤੇ 7-8 ਸਾਲ ਇਹਨਾਂ ਨੇ ਪਾਲਿਆ ਮੈਨੂੰ।
ਆਹੋ, ਤੁਹਾਨੂੰ ਠਹਿਰ ਜਾਓ।
ਤੇ ਬਹਿ ਜਾਂਦੇ, ਚੱਲ ਜਾਂਦੇ ਬਾਅਦ ਵਿੱਚ।
ਉਹ ਨਹੀਂ, ਹੁਣ 2 ਮਿੰਟ ਤੇ ਜਾਣਾ ਹੀ ਕਰਦੀ, ਉਸ ਤੋਂ ਬਾਅਦ।
ਹੁਣ ਕਦੀ ਚੱਲੇ ਹੋ?
ਹਾਂ, ਕਰਦੀ ਬਸ ਖਲੋਤੇ ਚਾਰ ਕੰਮ ਨਹੀਂ ਪੈਣਾ।
ਉਹ ਤੇਰੇ ਬਣਾ ਲਈਏ।
ਹਾਂਜੀ, ਹਾਂਜੀ, ਤੂੰ ਵੀ ਆ ਜਾ ਲਾਗੇ।
ਉਹ ਪਾਪੇ ਦੀ ਵੀ ਖਿੱਚ।
ਪਾਪਾ ਵੀ ਨਾਕ ਤੇ।
ਬਾਕੀ ਤੁਹਾਡਾ ਵਲੋਗ ਦੇ ਵਿੱਚ ਆਈ ਜਾਣਾ ਵਾ। ਇਧਰ ਮਾਮੇ ਦਾ ਮੁੰਡਾ ਤੇ ਮਾਮੇ ਦੀ ਨੂੰਹ, ਕਪੱਤੀ ਨਨਾਣ।
ਓਏ।
ਚੱਲ ਬਿਸਕੁਟ ਬਣਾ।
ਸਿੰਮੀ ਕੋਲ ਫੋਟੋ ਹੈਗੀ ਏ, ਉਹ ਜੱਗੇ ਨੂੰ ਫਿਰ ਪਾਈ।
ਹਾਂ, ਸਟੇਟੀ ਦੇ ਨਾਲ ਲਾਏ ਨੇ,
ਉਹਨੇ ਮੈਨੂੰ ਪਹਿਲਾਂ ਵਿਖਾ ਲਈ। ਮੈਨੂੰ ਤਾਂ ਗੋਗਰਾ ਫੋਨ ਗਿਆ।
ਇੱਧਰ ਬਣਾ ਲਿਆ ਜੀ।
ਆਹ ਬਣ ਗਈ ਯਾਰ।
ਉਹ ਚਾਹ ਲਾ ਚੱਲੀਏ।
ਹੁਣ ਆਉਂਦੇ ਜਾਂਦੇ ਰਹੋ, ਠੀਕ ਆ?
ਹਾਂ।
ਆਉਂਦੇ ਜਾਂਦੇ ਰਹੋ, ਮੈਂ ਕਿਹਾ। ਤੇ ਤੁਸੀਂ ਵੀ।
ਜ਼ਰੂਰ, ਜ਼ਰੂਰ।
ਆਪਣੀ ਸਾਲੀ ਸਾਹਿਬਾ ਦੇ ਘਰ।
ਵਿਚਾਰੀ। ਠੀਕ ਹੈ, ਜਾਂਦੇ ਆ ਵਿਚਾਰੀ, ਕਿਹੜਾ ਦੁਨੀਆ ਦਾ
ਤੁਸੀਂ ਆਏ ਹੋ ਸਾਡੇ ਕੋਲ, ਠੀਕ ਹੈ?
ਕੋਈ ਨਹੀਂ, ਕੋਈ ਨਹੀਂ, ਜ਼ਰੂਰ, ਜ਼ਰੂਰ। ਹਾਂਜੀ।
ਸਵਾ ਮਹੀਨਾ ਪੂਰਾ ਕਰਕੇ ਆਏ ਹੋ ਤੁਸੀਂ।
ਹਾਂ, ਨਹੀਂ, ਹੋਣਾ, ਹੋਣਾ, ਬਾਅਦ ਘੁਮਾਂਗੇ ਗੇ। ਬਸ ਟਿੱਲਾ ਟੁੱਲਾ ਵਿਖਾਵਾਂਗੇ।
ਫਿਰ ਉਹਦਾ ਵੀ ਦਾਦਕਾ, ਉਹ ਵੀ ਦਾਦਕਾ ਹੈ ਨਾ ਉਹਦਾ।
ਹੋਰ, ਹੋਰ। ਇਹਨੇ ਜਦੋਂ ਨਾਨਕੇ ਜਾਣਾ, ਕਹਿਣਾ, "ਨਹੀਂ ਪਾਪਾ, ਟਿੱਲੇ ਜਾਣਾ, ਟਿੱਲੇ ਪਹਿਲਾਂ।" ਮੈਂ ਕਿਹਾ, "ਚੱਲ ਟਿੱਲੇ ਸਹੀ ਭਰਾ।"
ਪਾਪਾ ਨੇ ਟਿੱਲਾ ਟੁੱਲਾ ਵਿਖਾਣਾ ਇਹਨਾਂ ਨੂੰ, ਹੋਰ ਉਹਨੇ ਕੀ ਕਰਨਾ?
ਪਾਪਾ ਜੇ ਇੱਥੇ ਰਹੂਗਾ ਫਿਰ ਤੇ ਵਿਖਾਊਗਾ, ਤੇ ਜੇ ਕਿਸੇ ਪਾਸੇ ਚੱਲ ਜੂਗਾ ਤੇ ਫਿਰ ਤੇ ਚਲੋ ਬਾਕੀ ਰੱਬ ਦੇ ਰੰਗ ਆ, ਕਿ ਨਹੀਂ?
ਚੱਲ ਤੂੰ ਕਹਿੰਦਾ ਉਦੋਂ ਬਾਅਦ ਚ ਜਾਣਾ, ਬਾਅਦ ਚ ਹੁਣ ਜਾ।
ਨਹੀਂ, ਨਹੀਂ, ਚੱਲ ਜਾਣਾ, ਕੋਈ ਟੈਨਸ਼ਨ ਨਾ ਲਓ, 5-6 ਮਹੀਨੇ ਦੇ, 5-6 ਮਹੀਨੇ ਖੇਡ ਕੇ ਫਿਰ। ਇੰਨਾ ਚਿਰ ਵੇਟ ਕੀਤੀ ਆ ਨਾ, ਹੁਣ ਖੇਡ ਕੇ ਚੰਗੀ ਤਰ੍ਹਾਂ ਜਾਣਾ।
ਦਾਦੀ ਦਾ ਕੀ ਪਤਾ ਚੱਲਿਆ?
ਸਾਨੂੰ ਤਾਂ ਕੋਈ ਗੱਲ ਹੀ ਨਹੀਂ ਆਈ।
ਕੀ ਲੈ ਗਈ?
ਇਹਨਾਂ ਦੀਆਂ ਨਹੀਂ ਤੇ ਕੋਈ ਨਹੀਂ।
ਕਹਿੰਦੀ ਉਹ।
ਚੱਲ
ਆਪਣੇ ਹੱਥਾਂ ਦੀ ਅੱਖਾਂ ਖੋਲ੍ਹ ਲਈਆਂ ਨੇ।
ਹਾਂਜੀ, ਚੱਲੇ ਜੇ ਫਿਰ? ਹੈਂ? ਤੇ ਰਹਿਣਾ ਜੇ ਅੱਜ ਯਾਰ।
ਨਹੀਂ, ਨਹੀਂ, ਕੱਲ੍ਹ ਦੇ ਨਿਕਲੇ ਆ ਘਰੋਂ ਤੇ ਅੱਜ ਦੀ ਰਾਤ ਨੂੰ।
ਮੰਮੀ ਕਿੱਦਾਂ ਫਿਰ?
ਠੀਕ, ਵਧੀਆ ਪੁੱਤ।
ਸੋਹਣਾ ਪੁੱਤ ਮੇਰਾ?
ਹੋਰ ਵਧੀਆ।
ਚਲੋ, ਰੌਣਕਾਂ ਲੱਗੀਆਂ ਸੀ ਅੱਜ ਫੇਰ।
ਨਿੱਕੀ ਨਿੱਕੀ ਕਿਊਟੀ ਏ।
ਹੈਂ?
ਨਿੱਕੀ ਨਿੱਕੀ ਕਿਊਟੀ ਏ।
ਕਿਊਟੀ?
ਨਿੱਕੀ ਨਿੱਕੀ
ਹੈਂ?
ਮੂੰਹ ਵੀ ਕਰ ਹੀ ਦੇਣ।
ਚਲੋ, ਚੰਗਾ ਜੀ।
ਪਰੋਣੇ ਚੱਲੇ ਆ, ਰੌਣਕਾਂ ਲੱਗੀਆਂ ਸੀ। ਤੇ ਬਾਕੀ ਚਲੋ, ਜਿਹੜੇ ਬਾਕੀ ਨੇ ਉਹ ਪਹਿਲਾਂ ਚੱਲੇ ਗਏ ਨੇ, ਹੁਣੇ ਹੁਣੇ ਚੱਲੇ ਆ।
ਵਧੀਆ।
ਕੜਛੀਆਂ ਲਿਆਓ, ਕੜਛੀਆਂ ਦੋ। ਦੋ ਕੜਛੀਆਂ ਲਿਆਓ।
ਜੱਗ ਲਿਆਓ, ਜੱਗ। ਜੱਗ ਲਿਆਓ।
ਹੈਂ?
ਜੱਗ ਦਾ ਕੁੰਡਾ ਵੀ।
ਆਹ ਸਾਡੀ ਕੜਛੀ ਆ ਜੀ।
ਆਹ ਸਾਡਾ ਜੱਗ ਹੈ।
ਤੇ ਆਹ ਕੜਛੀ ਦਾ ਪਾਪਾ ਵਾ। ਤੇ ਉਹ ਪਿੱਛੇ ਕੜਛੀ ਦੀ ਦਾਦੀ ਆਉਣ ਡਈ ਆ। ਤੇ ਉਹ ਜਿਹੜੀ ਪਿੱਛੇ ਹੀ ਉਹ ਕੜਛੀ ਦੀ ਮਾਂ ਵਾ। ਤੇ ਕੜਛੀ ਦਾ ਭਰਾ ਵੀ ਆ, ਪਰ ਉਹ ਨਹੀਂ ਅੱਜ ਆਇਆ।
ਘਰ ਹੀ ਰਹਿੰਦਾ।
ਤੇ ਬਾਕੀ ਚਲੋ, ਫੈਮਿਲੀ ਸਾਡੀ ਚੱਲ ਚੱਲੀ ਆ ਜੀ। ਤੇ ਇਦਾਂ ਹੀ ਬਾਬਾ ਤੰਦਰੁਸਤੀਆਂ ਬਖਸ਼ੇ। ਕਿ ਨਹੀਂ?
ਬਿਲਕੁਲ, ਬਿਲਕੁਲ।
ਸਹੀ ਗੱਲ ਹੈ ਕਿ ਨਹੀਂ?
ਵਧੀਆ, ਵਧੀਆ। ਮੈਂ ਬੰਦਿਆਂ ਨੇ ਕੰਮ ਤੇ ਲਾਏ, ਵਧੀਆ, ਵਧੀਆ।
ਨਹੀਂ, ਕੰਮ ਤੇ ਹੁਣ ਲੱਗ ਜਾਣਾ, ਟੈਨਸ਼ਨ ਨਾ ਲਓ। ਚੰਗਾ ਮੰਮੀ।
ਚੰਗਾ ਪੁੱਤ।
ਇਹ ਮਾਮੀ ਹੈ ਮੇਰੀ। ਆ ਜਾਓ, ਆ ਜਾਓ।
ਛੱਡਣ ਜਾਏਗਾ। ਹੁਣ ਕਿਸ ਨਹੀਂ?
ਵੀਡੀਓ ਬਣਦੀ। ਤੂੰ ਭਰਾਵਾ, ਚੰਗਾ ਜੀ।
ਚੰਗਾ ਜੀ।
ਤੇ ਆਹ ਭਾਬੀ ਸਾਡੀ, ਪਿਆਰੀ ਭਾਬੀ।
ਚੰਗਾ ਜੀ।
ਚਲੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਕੱਢ ਕੇ ਭਰਾ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਮੈਂ ਕਿਹਾ ਬਹੁਤ ਬਹੁਤ ਤੁਹਾਡਾ ਧੰਨਵਾਦ, ਕੀਮਤੀ ਸਮਾਂ ਕੱਢ ਕੇ ਆਏ ਜੇ। ਕੜਛੀ ਤੇ ਕਹਿੰਦੀ ਮੈਂ ਅੱਗੇ ਬਹਿਣਾ, ਤੇ ਕੜਛੀ ਡਿੱਗੀ ਚ ਵਾੜਤੀ ਜੇ।
ਅਸੀਂ ਜੱਗ ਰੱਖਿਆ ਅੱਗੇ।
ਹੈਂ? ਨਹੀਂ ਦੱਸ। ਹੈਲੋ।
ਹਾਂਜੀ।
ਤੂੰ ਤਾਂ ਕਹਿੰਦੀ ਮੈਂ ਅੱਗੇ ਬਹਿ ਕੇ ਜਾਣਾ, ਹੁਣ ਪਿੱਛੇ ਬਹਿ ਗਈ ਡਿੱਗੀ ਚ। ਐਵੇਂ ਨਹੀਂ ਆ ਸੋਚਾਂ ਸੋਚੀ ਦੀਆਂ। ਚਲੋ ਠੀਕ ਆ ਫਿਰ, ਓਕੇ, ਟਾਟਾ। ਉਹ ਜਾਂਦੇ ਨੇ ਪਰੋਣੇ। ਕਰ ਦੋ ਬੰਦ ਹੁਣ ਕੁੰਡਾ।